ਦਰਅਸਲ ਹਾਲ ਹੀ ਵਿੱਚ ਦਲਜੀਤ ਦੀ ਇੱਕ ਔਰਤ ਨਾਲ ਫੋਟੋ ਵਾਇਰਲ ਹੋਈ ਸੀ। ਕਿਹਾ ਜਾ ਰਿਹਾ ਸੀ ਕਿ ਉਹ ਦਲਜੀਤ ਦੀ ਪਤਨੀ ਹੈ। ਹਾਲਾਂਕਿ ਬਾਅਦ 'ਚ ਪਤਾ ਲੱਗਾ ਹੈ ਕਿ ਉਹ ਦਲਜੀਤ ਦੀ ਪਤਨੀ ਨਹੀਂ, ਸਗੋਂ 2015 ਦੀ ਪੰਜਾਬੀ ਫਿਲਮ ਮੁਖਤਿਆਰ ਚੱਡਾ 'ਚ ਦਲਜੀਤ ਨਾਲ ਕੰਮ ਕਰਨ ਵਾਲੀ ਅਦਾਕਾਰ Oshin Brar ਹੈ। ਇਸ ਤਸਵੀਰ ਦੇ ਵਾਇਰਲ ਹੁੰਦਿਆਂ ਹੀ ਓਸ਼ੀਨ ਨੇ ਇਸ ਤੇ ਪ੍ਰਤੀਕਿਰਿਆ ਦਿੱਤੀ ਹੈ। Oshin Brar ਨੇ ਇੱਕ ਚੈਨਲ ਨੂੰ ਇੰਟਰਵਿਊ ਵਿੱਚ ਕਿਹਾ ਹੈ ਕਿ ਮੈਨੂੰ ਨਹੀਂ ਪਤਾ ਕਿ ਲੋਕਾਂ ਨੇ ਅਜਿਹਾ ਕਿਉਂ ਸੋਚਿਆ ਕਿ ਮੈਂ ਉਹਨਾਂ ਦੀ ਪਤਨੀ ਆ। ਮੈਂ ਉਹਨਾਂ ਨਾਲ ਸਿਰਫ ਦੋ ਪ੍ਰੋਜੈਕਟ ਹੀ ਕੀਤੇ ਸਨ, ਇੱਕ ਫਿਲਮ ਅਤੇ ਇੱਕ ਗੀਤ। ਇਸ ਤੋਂ ਬਾਅਦ ਮੇਰੀ ਉਹਨਾਂ ਨਾਲ ਕੋਈ ਗੱਲ ਨਹੀਂ ਹੋਈ। ਮੈਨੂੰ ਲੱਗਦਾ ਹੈ ਕਿ ਕੋਈ ਅਜਿਹਾ ਸੀ ਜੋ ਨਹੀਂ ਚਾਹੁੰਦਾ ਸੀ ਕਿ ਮੈਂ ਉਹਨਾਂ ਦੇ ਨਾਲ ਫਿਲਮ ਦਾ ਪ੍ਰਚਾਰ ਕਰਾਂ, ਭਾਵੇਂ ਮੈਂ ਫਿਲਮ ਵਿੱਚ ਮੁੱਖ ਅਦਾਕਾਰ ਸੀ, ਜਾਂ ਕੋਈ ਅਜਿਹਾ ਵਿਅਕਤੀ ਸੀ ਜੋ ਨਹੀਂ ਚਾਹੁੰਦਾ ਸੀ ਕਿ ਮੈਂ ਉਸ ਨਾਲ ਦੁਬਾਰਾ ਕੰਮ ਕਰਾਂ। ਓਸ਼ੀਨ ਨੇ ਅੱਗੇ ਕਿਹਾ ਹੈ ਕਿ ਲੋਕ ਸ਼ਾਇਦ ਇਹ ਸਭ ਕੁਝ ਈਰਖਾ ਦੇ ਕਾਰਨ ਕਰ ਰਹੇ ਨੇ, ਕਿਉਂਕਿ ਮੈਂ ਸਿਰਫ 19 ਸਾਲ ਦੀ ਸੀ ਜਦੋਂ ਮੈਂ ਉਹਨਾਂ ਦੇ ਨਾਲ ਆਪਣੇ ਦੋਵੇਂ ਡੈਬਿਊ ਪ੍ਰੋਜੈਕਟ ਕੀਤੇ ਸਨ। ਇਮਾਨਦਾਰੀ ਨਾਲ ਕਹਾਂ ਤਾਂ ਮੈਨੂੰ ਪਰਵਾਹ ਨਹੀਂ ਹੈ, ਮੈਂ ਇਸ ਤੇ ਕੋਈ ਫੇਮ ਹਾਸਲ ਨਹੀਂ ਕਰਨਾ ਚਾਹੁੰਦੀ। ਇੰਟਰਵਿਊ ਦੌਰਾਨ ਓਸ਼ੀਨ ਨੇ ਦਲਜੀਤ ਦੀ ਕਾਫੀ ਤਾਰੀਫ ਕੀਤੀ। ਓਸ਼ੀਨ ਨੇ ਕਿਹਾ ਕਿ ਮੈਂ ਉਹਨਾਂ ਨਾਲ ਬਹੁਤ ਵਧੀਆ ਸਮਾਂ ਬਿਤਾਇਆ ਹੈ। ਮੈਂ ਸਿਰਫ 19 ਸਾਲਾਂ ਦੀ ਸੀ। ਉਹਨਾਂ ਨੇ ਹੀ ਸ਼ੂਟਿੰਗ ਦੌਰਾਨ ਮੈਨੂੰ ਫਿਲਮ ਦੇ ਕਿਰਦਾਰ ਬਾਰੇ ਸਮਝਾਇਆ ਸੀ ਅਤੇ ਮੇਰਾ ਮੰਨਣਾ ਹੈ ਕਿ ਉਹ ਬਿਲਕੁਲ ਨਹੀਂ ਬਦਲੇ ਹਨ। ਹੁਣ ਵੀ ਉਹ ਪੂਰੀ ਟੀਮ ਨੂੰ ਪਿਆਰ ਨਾਲ ਕੰਮ ਕਰਵਾਉਂਦੇ ਨੇ। ਦੱਸ ਦਈਏ ਕਿ Oshin Brar ਨੂੰ Diljit Dosanjh ਨਾਲ ਫਿਲਮ ਮੁਖਤਿਆਰ ਸਿੰਘ ਚੱਡਾ ਵਿੱਚ ਵੇਖਿਆ ਗਿਆ ਸੀ, ਜੋ ਕਿ ਸਾਲ 2015 ਵਿੱਚ ਰਿਲੀਜ਼ ਹੋਈ ਸੀ। ਦੋਵਾਂ ਦੀ ਕੈਮਿਸਟਰੀ ਨੂੰ ਪ੍ਰਸ਼ੰਸਕਾਂ ਨੇ ਬੇਹੱਦ ਪਸੰਦ ਕੀਤਾ ਸੀ। ਦੱਸ ਦਈਏ ਕਿ Oshin Brar ਨੂੰ Diljit Dosanjh ਨਾਲ ਫਿਲਮ ਮੁਖਤਿਆਰ ਸਿੰਘ ਚੱਡਾ ਵਿੱਚ ਵੇਖਿਆ ਗਿਆ।